ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, kudrat' creation ਵਿੱਚ ਤੁਹਾਡਾ ਸਵਾਗਤ ਆ। ਦੋਸਤੋ, ਆਪਾਂ ਨਾ ਪਿੱਛੇ ਜਿਹੇ ਇੱਕ ਵੀਡੀਓ ਅਪਲੋਡ ਕੀਤੀ ਸੀ ਕਿ ਜਿਹੜਾ ਟਾਈਟ ਸੂਟ ਆ ਉਹਨੂੰ ਕਿੱਦਾਂ ਖੁੱਲਾ ਕਰੀਏ, ਪਰ ਉਹਦੇ ਵਿੱਚ ਨਾ ਆਪਾਂ ਉੱਪਰੋਂ ਫਿਟਿੰਗ ਦਾ ਹੀ ਸਾਰਾ ਡਿਸਕਸ ਕੀਤਾ ਸੀ, ਆਪਾਂ ਘੇਰੇ ਦਾ ਤੇ ਹਿੱਪ ਵਾਲੀ ਸਾਈਡ ਤੋਂ ਆਪਾਂ ਡਿਸਕਸ ਨਹੀਂ ਸੀ ਕੀਤਾ ਵੀ ਇਹਨੂੰ ਕਿੱਦਾਂ ਸੈੱਟ ਕਰਨਾ। ਮੈਨੂੰ ਨਾ ਕਿਸੇ ਭੈਣ ਦਾ ਕਮੈਂਟ ਆਇਆ ਸੀ, ਮੈਸੇਜ ਆਇਆ ਸੀ ਕਿ ਸਾਨੂੰ ਇਹ ਦੱਸੋ ਵੀ ਘੇਰਾ ਤੇ ਜਿਹੜੀ ਹਿੱਪ ਆ ਉਹਨੂੰ ਆਪਾਂ ਕਿਵੇਂ ਸੈੱਟ ਕਰਾਂਗੇ, ਠੀਕ ਹੈ। ਆਹ ਦੇਖੋ, ਹੁਣ ਆਹ ਸੂਟ ਆ, ਇਹ ਵੈਲਵਟ ਦਾ ਸੂਟ ਆ, ਇਹਦਾ ਜਿਹੜਾ ਘੇਰਾ ਉਹ ਛੋਟਾ ਰਹਿ ਗਿਆ ਤੇ ਹਿੱਪ ਸਾਈਜ਼ ਤੋਂ ਵੀ ਜਿਹੜਾ ਇਹ ਛੋਟਾ ਹੋ ਗਿਆ। ਸੋ ਇਹਨੂੰ ਆਪਾਂ ਕਿੱਦਾਂ ਖੋਲਾਂਗੇ? ਸਭ ਤੋਂ ਪਹਿਲਾਂ ਦੇਖਾ ਆਪਾਂ ਰੱਖਣਾ ਕਿੰਨਾ ਤੇ ਇਹ ਕਿੰਨਾ ਵਾ, ਠੀਕ ਹੈ। ਪਹਿਲਾਂ ਆਪਾਂ ਇਹਦੀ ਮਿਣਤੀ ਕਰਦੇ ਹਾਂ। ਦੇਖੋ, ਇਹ ਹੈਗਾ ਵਾ ਸਾਢੇ ਅਠਾਰਾਂ ਇੰਚ ਘੇਰਾ ਵਾ, ਠੀਕ ਹੈ, ਤੇ ਜਿਹੜੀ ਇਹਦੀ ਹਿੱਪ ਆ ਉੱਪਰੋਂ ਉਹ ਅਠਾਰਾਂ ਇੰਚ ਆ। ਪਰ ਆਪਾਂ ਨੂੰ ਚਾਹੀਦਾ ਕਿੰਨਾ ਵਾ? ਆਪਾਂ ਨੂੰ ਚਾਹੀਦਾ ਵਾ ਇਹਦਾ ਵੀਹ ਇੰਚ ਘੇਰਾ ਤੇ ਵੀਹ ਇੰਚ ਇਹਦੀ ਹਿੱਪ ਚਾਹੀਦੀ ਆ। ਤੇ ਮੈਨੂੰ ਜਿਹੜੀ ਭੈਣ ਨੇ ਮੈਸੇਜ ਕੀਤਾ ਸੀ ਉਹਨਾਂ ਦੀ ਮੈਨੂੰ ਲੱਗਦਾ ਤੇਈ ਇੰਚ ਉਹਨਾਂ ਨੂੰ ਘੇਰਾ ਚਾਹੀਦਾ ਸੀਗਾ ਜਾਂ ਬਾਈ ਇੰਚ ਚਾਹੀਦਾ ਹੋਣਾ ਵਾ। ਤੇ ਇਹ ਮੈਂ ਤੁਹਾਨੂੰ ਦੱਸਦੀ ਹਾਂ ਕਿੱਦਾਂ, ਬਹੁਤ ਜ਼ਿਆਦਾ ਸੌਖਾ ਤਰੀਕਾ ਵਾ। ਤੁਸੀਂ ਇਹ ਵਾਰੀ ਵੀਡੀਓ ਨੂੰ ਪੂਰੀ ਦੇਖ ਲਓ, ਤੁਹਾਨੂੰ ਦੁਬਾਰਾ ਕੋਈ ਵੀਡੀਓ ਦੇਖਣ ਦੀ ਲੋੜ ਨਹੀਂ ਪੈਣੀ ਤੇ ਤੁਸੀਂ ਬਹੁਤ ਜਲਦੀ ਆਪਦੇ ਸੂਟ ਆ ਜਿਹੜੇ ਆਰਾਮ ਨਾਲ ਘਰੇ ਬੈਠ ਕੇ ਸੈੱਟ ਕਰ ਸਕਦੇ ਹੋ। ਕਿਉਂਕਿ ਦੇਖੋ, ਸੂਟ ਆ ਜਿਹੜੇ ਸ਼ਰਿੰਕ ਵੀ ਬਹੁਤ ਜਲਦੀ ਹੋ ਜਾਂਦੇ, ਜਿਵੇਂ ਸਿਲਕ ਹੋ ਗਈ ਜਾਂ ਕਈ ਵਾਰੀ ਆਪਣੇ ਭਾਰ ਦੇ ਵਿੱਚ ਵਾਧਾ ਹੋ ਜਾਂਦਾ। ਤੁਸੀਂ ਕੀ ਕਰਨਾ, ਸਿੰਪਲੀ ਪਹਿਲਾਂ ਤਾਂ ਆਪਾਂ ਇਹ ਤਰਪਾਈ ਖੋਲ੍ਹ ਲਾਂਗੇ, ਸਾਰੀ ਤਰਪਾਈ ਖੋਲਾਂਗੇ ਆਪਾਂ। ਇਹ ਸਿਰਫ ਜਿਹੜੀ ਚਾਕਾਂ ਵਾਲੀ ਤਰਪਾਈ ਆਪਾਂ ਉਹੀ ਖੋਲ੍ਹਣੀ ਹੈ, ਘੇਰੇ ਵਾਲੀ ਤਰਪਾਈ ਤੁਹਾਨੂੰ ਖੋਲ੍ਹਣ ਦੀ ਲੋੜ ਨਹੀਂ ਹੈਗੀ। ਤੇ ਜਿੰਨਾ ਚਿਰ ਨੂੰ ਮੈਂ ਤਰਪਾਈ ਖੋਲ੍ਹਦੀ, ਓਨਾ ਚਿਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਪੂਰੀ ਵੀਡੀਓ ਨੂੰ ਦੇਖੋ ਧਿਆਨ ਦੇ ਨਾਲ। ਤੇ ਉਸ ਤੋਂ ਬਾਅਦ ਜੇ ਸਮਝ ਲੱਗੀ ਤਾਂ ਲਾਈਕ ਕਰ ਦਿਓ ਤੇ ਮੈਨੂੰ ਕਮੈਂਟ ਦੇ ਵਿੱਚ ਇਹ ਦੱਸਣਾ ਕੋਈ ਹੋਰ ਸੂਟਾਂ ਦੀ ਪ੍ਰੋਬਲਮ ਹੈਗੀ ਆ ਜੇ ਸੋਲਵ ਕਰਨਾ ਚਾਹੁੰਦੇ ਆ ਤਾਂ ਉਹ ਵੀ ਮੈਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ, ਕਿਉਂਕਿ ਇਹ ਜਿਹੜੀ ਵੀਡੀਓ ਆਪਾਂ ਪਾਈ ਹੈ ਡਿਮਾਂਡ ਤੇ ਹੀ ਪਾਈ ਹੈ, ਜਿਹੜੀ ਭੈਣ ਦਾ ਮੈਨੂੰ ਕਮੈਂਟ ਆਇਆ ਸੀਗਾ। ਦੇਖੋ, ਆਪਾਂ ਇਹ ਤੋਂ ਸਾਰੀ ਇਹ ਜਿਹੜੀ ਤਰਪਾਈ ਆ ਖੋਲ ਦਿੰਨੇ ਆ। ਸੋ ਆਹ ਦੇਖੋ, ਆਪਾਂ ਜਿਹੜਾ ਘੇਰੇ ਨੂੰ ਹਨਾ, ਆ ਆ ਘੇਰੇ ਵਾਲੀ ਤਰਪਾਈ ਨਹੀਂ ਆਪਾਂ ਜਿਹੜੀ ਉਧੇੜੀ ਗਈ, ਤੇ ਆਹ ਜਿਹੜੀ ਚਾਕਾਂ ਵਾਲੀ ਤਰਪਾਈ ਆ ਉਹ ਉਧੇੜਤੀ ਆ, ਠੀਕ ਹੈ। ਚਾਰੇ ਪਾਸੇ ਮੈਂ ਚਾਰੇ ਚਾਕਾਂ ਦੀ ਜਿਹੜੀ ਤਰਪਾਈ ਉਧੇੜਤੀ ਆ, ਆ ਦੇਖੋ। ਤੇ ਇਹਦੀ ਨਾ ਇੱਕ ਹੋਰ ਗੜਬੜ ਸੀ, ਇਹਦੀ ਲਾਈਨਿੰਗ ਵੀ ਥੋੜੀ ਸ਼ਰਿੰਕ ਹੋ ਗਈ, ਇਹਦੇ ਨਾਲ ਉਹ ਵੀ ਸਹੀ ਹੋ ਜੂਗੀ। ਹੁਣ ਆਪਾਂ ਇਹਨੂੰ ਕੀ ਕਰਨਾ, ਦੇਖੋ ਉਧੇੜਨ ਤੋਂ ਬਾਅਦ ਇਹ ਵੀ ਹੁਣ ਜਦੋਂ ਤੁਸੀਂ ਉਧੇੜਨੀ ਹੈ ਨਾ, ਇਸ ਤੋਂ ਬਾਅਦ ਸੈੱਟ ਆਊਗਾ ਕਿ ਨਹੀਂ, ਇਹ ਵੀ ਹੁਣ ਇੱਕ ਚੀਜ਼ ਇਹਦੇ ਤੇ ਡਿਪੈਂਡ ਕਰਦੀ ਕਿ ਤੁਸੀਂ ਇਹਦੇ ਵਿੱਚ ਮਾਰਜਨ ਕਿੰਨਾ ਛੱਡਿਆ। ਆਹ ਜਿਹੜਾ ਮਾਰਜਨ ਆ ਕਿੰਨਾ ਛੱਡਿਆ, ਕਿ ਜਦੋਂ ਵੀ ਤੁਸੀਂ ਸੂਟ ਸਟਿਚ ਕਰਵਾਉਣੇ ਹੁੰਦੇ ਆ ਨਾ, ਘੱਟ ਤੋਂ ਘੱਟ ਵੀ ਡੇਢ ਤੋਂ ਦੋ ਇੰਚ ਦਾ ਮਾਰਜਨ ਆ ਇਹਦੇ 'ਚ ਛੱਡਿਆ ਕਰੋ, ਕਿ ਇਨ ਕੇਸ ਕੋਈ ਪ੍ਰੋਬਲਮ ਆਉਂਦੀ ਆ ਤਾਂ ਆਪਾਂ ਇਹਨੂੰ ਖੋਲ ਕੇ ਸੈੱਟ ਕਰ ਲਈਏ। ਹੁਣ ਇੱਕ ਪ੍ਰੋਬਲਮ ਇਹਦੇ ਵਿੱਚ ਹੋਰ ਆ ਜਾਂਦੀ, ਚੱਲ ਆਪਾਂ ਜਦੋਂ ਟਾਈਟ ਸੀ ਇੱਕ ਵਾਰੀ ਆਪਾਂ ਇੱਕ ਦੋ ਵਾਰੀ ਪਾ ਲਿਆ ਤੇ ਘੇਰੇ ਤੋਂ ਤਾਂ ਚਾਕਾਂ ਤੋਂ ਤਾਂ ਆਪਾਂ ਓਕੇ ਕਰ ਦਿੱਤਾ, ਪਰ ਇੱਕ ਇਹਦੇ 'ਚ ਗੜਬੜ ਹੋਰ ਹੋ ਜਾਂਦੀ ਹੈ ਕਿ ਦੇਖੋ ਇੱਥੋਂ ਤਾਂ ਕੋਈ ਫਰਕ ਨਹੀਂ ਪੈਂਦਾ। ਆਹ ਦੇਖੋ ਹੁਣ ਆਹ ਜਿਹੜੇ ਚਾਕ ਉੱਪਰੋਂ ਹਿੱਪ ਕੋਲੋਂ, ਇਹਦੇ ਵਿੱਚ ਕੀ ਆ, ਇੱਕ ਟੱਕ ਜਿਹਾ ਲੱਗ ਗਿਆ ਵਾ ਛੋਟਾ ਜਿਹਾ। ਆਹ ਦੇਖੋ ਟੱਕ ਟੱਕ ਲੱਗ ਗਿਆ, ਠੀਕ ਹੈ। ਆਹ ਦੇਖੋ ਆਹ ਟੱਕ ਜਿਹਾ ਲੱਗਣ ਲੱਗਣ ਲੱਗ ਜਾਂਦੇ ਆ, ਕਿਉਂਕਿ ਇਹ ਹੁਣ ਇੱਥੇ ਸ਼ੇਕ ਬਣ ਗਿਆ। ਇਹਦੀ ਵੀ ਹੁਣ ਪ੍ਰੋਬਲਮ ਆਪਾਂ ਸੋਲਵ ਕਰਨੀ ਆ ਤੇ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਆਪਾਂ ਇਹਨੂੰ ਸੋਲਵ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਦੇਖਾਂਗੇ ਹੁਣ ਆਪਣਾ ਇਹ ਜਿਹੜਾ ਕੱਪੜਾ ਪੂਰਾ ਇਹ ਕਿੰਨਾ ਤੇ ਆਪਾਂ ਨੂੰ ਕਿੰਨਾ ਚਾਹੀਦਾ ਸੀ। ਦੇਖੋ ਇਹ ਸੀ ਸਾਢੇ ਅਠਾਰਾਂ ਇੰਚ, ਆਪਾਂ ਨੂੰ ਚਾਹੀਦਾ ਸੀ ਵੀਹ, ਠੀਕ ਹੈ, ਵੀਹ ਚਾਹੀਦਾ ਸੀ, ਪਰ ਹੁਣ ਜਦੋਂ ਆਪਾਂ ਇਹਨੂੰ ਖੋਲ੍ਹਿਆ ਇਹ ਹੁਣ ਤੇਈ ਇੰਚ ਜਿਹੜਾ ਪੂਰਾ ਕੱਪੜਾ ਜਿਹੜਾ ਪੂਰਾ ਇਹ ਘੇਰਾ ਨਿਕਲ ਆਇਆ, ਠੀਕ ਹੈ। ਹੁਣ ਆਪਾਂ ਨੂੰ ਈਜ਼ੀ ਹੋ ਗਿਆ, ਹੁਣ ਤੇਈ ਆਪਾਂ ਨੂੰ ਵੀਹ ਚਾਹੀਦਾ, ਜੇ ਆਪਾਂ ਸਾਢੇ ਵੀਹ ਤੱਕ ਵੀ ਰੱਖਦੇ ਹਾਂ, ਆਪਾਂ ਡੇਢ ਡੇਢ ਇੰਚ ਵੀ ਦੋਨੇ ਪਾਸਿਓਂ ਜਿਹੜਾ ਉਹ ਫੋਲਡ ਕਰ ਲਈਏ ਤਾਂ ਵੀ ਉਹ ਬਹੁਤ ਆ, ਠੀਕ ਹੈ। ਤੇ ਇਸੇ ਤਰੀਕੇ ਦੇ ਨਾਲ ਹੀ ਆਪਾਂ ਇਹ ਤੋਂ ਹਿੱਪ ਵਾਲੀ ਸਾਈਡ ਤੋਂ ਦੇਖੋ, ਇਸ ਚੀਜ਼ ਤੋਂ ਆਪਾਂ ਦੇਖਾਂਗੇ ਵੀ ਇਸ ਚੀਜ਼ ਤੋਂ ਕਿੰਨਾ ਵਾ, ਠੀਕ ਹੈ। ਹੁਣ ਆ ਵੀ ਆਪਾਂ ਨੂੰ ਕਿਉਂਕਿ ਨਾਲ ਹੀ ਖੋਲ੍ਹਣਾ ਪੈਣਾ ਵਾ, ਘੇਰਾ ਵੀ ਖੋਲ੍ਹਣਾ ਜੇ ਸ਼ਰਿੰਕ ਜ਼ਿਆਦਾ ਹੋ ਗਿਆ ਹਨਾ। ਤੇ ਇੱਥੋਂ ਆਪਾਂ ਕੀ ਕਰਾਂਗੇ, ਜਿੱਥੇ ਆ ਸਿਲਾਈ ਲੱਗੀ ਹੋਈ ਆ ਇੱਥੇ ਆਪਾਂ ਦੇਖਾਂਗੇ ਵੀ ਇਹ ਕਿੰਨਾ ਵਾ। ਇਹ ਬਿਲਕੁਲ ਘੱਟ ਆ, ਇਹ ਸਾਢੇ ਸਤਾਰਾਂ ਹੀ ਆ, ਠੀਕ ਹੈ। ਸੋ ਇਹਨੂੰ ਹੀ ਆਪਾਂ ਖੋਲ੍ਹਣਾ। ਹੁਣ ਆਪਾਂ ਕੀ ਕਰਾਂਗੇ, ਆਪਾਂ ਇਹਨੂੰ ਉੱਨੀ ਇੰਚ ਤੱਕ ਚਲੋ ਮੰਨ ਲਓ ਕਰਨਾ ਵਾ, ਜੇ ਤੁਸੀਂ ਦੇਖੋ ਜਿੰਨਾ ਤੁਸੀਂ ਕਰਨਾ, ਠੀਕ ਹੈ। ਜੇ ਉੱਨੀ ਇੰਚ ਤੱਕ ਕਰਨਾ ਆਪਾਂ ਇੱਥੋਂ ਦੇਖ ਲੈਣਾ ਵੀ ਕਿੰਨਾ ਵਾ। ਆਹ ਇਹ ਇਹ ਹੈਗਾ ਵਾ, ਇਹ ਨਹੀਂ, ਇਹ ਅਠਾਰਾਂ ਇੰਚ ਆ, ਠੀਕ ਹੈ ਪੂਰਾ। ਜਿਵੇਂ ਖਿੱਚ ਕੇ ਪਹਿਲਾਂ ਸਤਾਰਾਂ ਲੱਗੇ ਸੀ ਪਰ ਇਹ ਅਠਾਰਾਂ ਇੰਚ ਆ, ਠੀਕ ਹੈ। ਹੁਣ ਆਪਾਂ ਇਹਨੂੰ ਉੱਨੀ ਇੰਚ ਤੱਕ ਕਰਨਾ। ਪਹਿਲਾਂ ਆਹ ਸੀ ਨਾ, ਆਪਾਂ ਹਜੇ ਨਹੀਂ ਆਪਾਂ ਇਹਨਾਂ ਨੂੰ ਦੇੜਨਾ, ਇਹਨੂੰ ਰੋਕ ਕੇ ਜੇ ਆਪਾਂ ਹੁਣੇ ਦੇੜਦੇ ਫਿਰ ਤੁਹਾਡੇ ਤੋਂ ਸੈਟਿੰਗ ਨਹੀਂ ਆਉਣੀ ਜੇ ਤੁਸੀਂ ਬਿਗਨਰ ਹੋ। ਫਿਰ ਆਪਾਂ ਕੀ ਕਰਾਂਗੇ, ਅੱਧਾ ਇੰਚ ਦੀ ਇੱਥੋਂ ਨਿਸ਼ਾਨੀ ਲਾ ਦਾਂਗੇ, ਅੱਧਾ ਇੰਚ ਦੀ ਇੱਧਰੋਂ ਨਿਸ਼ਾਨੀ ਲਾ ਦਾਂਗੇ। ਆ ਦੇਖੋ ਅੱਧਾ ਇੰਚ ਤੇ ਆਪਾਂ ਇੱਧਰੋਂ ਨਿਸ਼ਾਨੀ ਲਾ ਦਾਂਗੇ, ਅੱਧਾ ਇੰਚ ਦੇ ਹੀ ਆਪਾਂ ਆਹ ਜਿਹੜੀ ਸਿਲਾਈ ਲੱਗੀ ਹੋਈ ਆ ਇੱਧਰੋਂ ਬਾਹਰ ਨੂੰ ਨਿਸ਼ਾਨੀ ਕੱਢ ਦਾਂਗੇ। ਹੁਣ ਆਪਾਂ ਕੀ ਕਰਨਾ ਵਾ, ਇਹ ਜਿਹੜੀ ਤੁਸੀਂ ਨਿਸ਼ਾਨੀ ਲਾਈ ਹੈ ਨਾ, ਹੁਣ ਜੇ ਤੁਸੀਂ ਚਾਕ ਵਧਾਉਣੀ ਵੀ ਹੈ ਨਾ ਕਈਆਂ ਦੇ, ਆਹ ਚੀਜ਼ ਦੇਖੋ, ਆਹ ਜਿਹੜੇ ਚਾਕ ਹੁੰਦੇ ਆ ਕਈ ਆਹ ਥੱਲਿਓਂ ਮੇਜ਼ਰ ਕਰ ਦਿੰਦੇ, ਕਈ ਉੱਪਰੋਂ ਮੇਜ਼ਰ ਕਰ ਦਿੰਦੇ। ਤੁਹਾਨੂੰ ਲੱਗਦਾ ਵੀ ਆਹ ਚੀਜ਼ ਤੁਹਾਡੀ ਛੋਟੀ ਆ ਹਨਾ, ਹੁਣ ਤੁਸੀਂ ਤੁਹਾਡੇ ਕੋਲ ਹੱਲ ਹੈਗਾ, ਇਹਨੂੰ ਨੀਵਾਂ ਕਰ ਸਕਦੇ ਹੋ, ਠੀਕ ਹੈ। ਜੇ ਤੁਸੀਂ ਮੰਨ ਲਓ ਵੀ ਤੁਹਾਡੇ ਚੌਦਾਂ ਇੰਚ ਤੁਸੀਂ ਪੰਦਰਾਂ ਕਰਨੇ, ਇੱਥੋਂ ਇੱਕ ਇੰਚ ਥੱਲੇ ਡਾਊਨ ਤੇ ਤੁਸੀਂ ਨਿਸ਼ਾਨੀ ਲਾ ਕੇ ਤੇ ਪੰਦਰਾਂ ਕਰ ਸਕਦੇ ਹੋ। ਇਹ ਆਪਾਂ ਨਿਸ਼ਾਨੀ ਲਾਤੀ ਅੱਧਾ ਅੱਧਾ ਇੰਚ ਤੇ। ਤੇ ਹੁਣ ਆਪਾਂ ਇਹ ਨਿਸ਼ਾਨੀ ਨੂੰ ਕਿੱਦਾਂ ਸੈੱਟ ਕਰਨਾ, ਆ ਜਿਹੜੀ ਤੁਹਾਡੀ ਕਮਰ ਵਾਲੀ ਸਿਲਾਈ ਹੈ ਨਾ, ਆ ਦੇਖੋ ਜਿਹੜੀ ਤੁਹਾਡੀ ਫਿਟਿੰਗ ਆ, ਪਹਿਲਾਂ ਛਾਤੀ ਦੀ ਫਿਟਿੰਗ ਰੱਖੋ ਵੀ ਕਿੰਨੀ ਤੁਸੀਂ ਛਾਤੀ ਤੋਂ ਰੱਖਣਾ, ਕਿੰਨਾ ਤੁਸੀਂ ਕਮਰ ਰੱਖਣਾ, ਤੇ ਇੱਥੋਂ ਤੁਸੀਂ ਕਮਰ ਵਾਲੀ ਸਿਲਾਈ ਦੇ ਨਾਲ ਮਿਲਾ ਦੋਗੇ ਇਹਨੂੰ, ਠੀਕ ਹੈ। ਤੇ ਇਸੇ ਤਰੀਕੇ ਦੇ ਨਾਲ ਹੀ ਆਪਾਂ ਇਧਰੋਂ ਇਹਨੂੰ ਕਮਰ ਵਾਲੀ ਜਿਹੜੀ ਨਿਸ਼ਾਨੀ ਆ ਉਹ ਸਿਲਾਈ ਆ ਉਹਦੇ ਨਾਲ ਮਿਲਾ ਦਾਂਗੇ ਇਸ ਤਰੀਕੇ ਦੇ ਨਾਲ, ਠੀਕ ਹੈ। ਸੋ ਦੇਖਣ ਦੇ ਲਾਇਕ ਦੇਖੋ ਇੱਦਾਂ ਟੇਢੀ ਹੋਈ ਜਾਂਦੀ ਹੁੰਦੀ ਫਿਟਿੰਗ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਇੱਥੋਂ ਘੇਰੇ ਵਾਲੀ ਸਾਈਡ ਤੇ ਆ ਜਾਂਗੇ, ਇੱਧਰ ਆ ਜਾਓ।
ਜੇ ਤੁਹਾਨੂੰ ਲੱਗਦਾ ਵੀ ਲਾਈਨਿੰਗ ਖੋਲ੍ਹਣੀ ਤਾਂ ਖੋਲ੍ਹ ਸਕਦੇ ਹੋ, ਖੋਲ੍ਹ ਕੇ ਇਹਨੂੰ ਥੋੜ੍ਹਾ ਅੰਦਰ ਬਾਹਰ ਕਰ ਕਰਨਾ ਤਾਂ ਠੀਕ ਹੈ। ਇੱਥੋਂ ਹੁਣ ਆਪਾਂ ਕੀ ਕਰਨਾ ਵਾ, ਇੱਥੋਂ ਘੇਰਾ ਦੇਖਾਂਗੇ ਆਪਾਂ, ਇਹ ਤੇਈ ਸੀਗਾ, ਠੀਕ ਹੈ, ਪਰ ਆਪਾਂ ਰੱਖਣਾ ਕਿੰਨਾ ਵਾ, ਵੀਹ, ਠੀਕ ਹੈ। ਸੋ ਆਪਾਂ ਕੀ ਕਰਾਂਗੇ, ਡੇਢ ਡੇਢ ਇੰਚ ਦੋਨੇ ਥਾਂ ਪਾਸਿਆਂ ਤੇ ਨਿਸ਼ਾਨੀ ਲਾ ਦਾਂਗੇ। ਡੇਢ ਇੰਚ ਇੱਥੇ ਲਾ ਦਾਂਗੇ, ਡੇਢ ਇੰਚ ਆਪਾਂ ਇਸ ਪਾਸੇ ਲਾ ਦਾਂਗੇ। ਹੁਣ ਜਿੱਥੋਂ ਇਹ ਹੈਗਾ ਇਹਨੂੰ ਇਸ ਤਰੀਕੇ ਦੇ ਨਾਲ ਇਹਨੂੰ ਫੋਲਡ ਕਰਕੇ ਇਹਨੂੰ ਅੰਦਰ ਨੂੰ ਆਪਾਂ ਜਿਹੜਾ ਉਹ ਫੋਲਡ ਕਰ ਦਾਂਗੇ ਤੇ ਆਪਾਂ ਸਿੱਧੀ ਸਿਲਾਈ ਲਾ ਕੇ ਆਪਾਂ ਕਰਾਂਗੇ ਤਰਪਾਈ। ਪਰ ਉਸ ਤੋਂ ਪਹਿਲਾਂ ਇਹ ਸਿੱਧੀ ਸਿਲਾਈ ਕਿਵੇਂ ਲਾਉਣੀ ਆ, ਸਭ ਤੋਂ ਪਹਿਲਾਂ ਤੁਹਾਨੂੰ ਆਹ ਫਿਟਿੰਗ ਵਾਲੀ ਨਿਸ਼ਾਨੀ ਲਾਉਣੀ ਪੈਣੀ ਆ। ਫਿਟਿੰਗ ਵਾਲੀ ਨਿਸ਼ਾਨੀ ਲਾ ਕੇ ਫਿਰ ਤੁਸੀਂ ਇਹ ਤੁਹਾਨੂੰ ਦੱਸਦੇ ਹਾਂ ਆਪਾਂ, ਪਹਿਲਾਂ ਆਪਾਂ ਫਿਟਿੰਗ ਵਾਲੀ ਨਿਸ਼ਾਨੀ ਲਾਈਏ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਆਪਾਂ ਕਿਵੇਂ ਕਰਨਾ ਵਾ। ਤੇ ਓਨਾ ਚਿਰ ਤੁਸੀਂ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰੋ, ਕਿਉਂਕਿ ਜਿਹੜੇ ਸੂਟ ਦੀ ਤੁਹਾਡੀ ਸੈਟਿੰਗ ਆ, ਆਪਾਂ ਪੁਰਾਣੇ ਸੂਟਾਂ ਨੂੰ ਕਿੱਦਾਂ ਉਹਨਾਂ ਨੂੰ ਨਿਊ ਬਣਾ ਸਕਦੇ ਆ, ਕੋਈ ਸ਼ਾਲ ਤੁਹਾਡੇ ਕੋਲ ਪਿਆ ਕਿੱਦਾਂ, ਆਪਾਂ ਸਾਰੀਆਂ ਇਸ ਤਰੀਕੇ ਦੀਆਂ ਵੀਡੀਓਜ਼ ਅਪਲੋਡ ਕਰਦੇ ਹੁੰਦੇ ਆ। ਦੇਖੋ ਸੀਣਾ ਆਪਾਂ ਖੋਲ੍ਹ ਲਈਆਂ, ਆਹ ਦੇਖੋ ਲਾਈਨਿੰਗ ਅਲੱਗ ਹੋ ਗਈ ਆ, ਠੀਕ ਹੈ। ਸੀਣਾ ਜਿਹੜੀਆਂ ਆਪਾਂ ਫੋਲਡ ਕੀਤੀਆਂ ਹੋਈਆਂ ਸੀ ਉਹ ਖੋਲ੍ਹ ਲਈਆਂ ਵਾ, ਠੀਕ ਹੈ, ਤਰਪਾਈ ਸੀ ਜਿਹੜੀ। ਹੁਣ ਆਪਾਂ ਕੀ ਕਰਨਾ, ਦੇਖੋ ਜੇ ਤਾਂ ਤੁਸੀਂ ਖੁੱਲ੍ਹਾ ਕਰਨਾ, ਠੀਕ ਹੈ, ਇੱਥੋਂ ਫਿਟਿੰਗ ਵਾਲੀ ਜਿਹੜੀ ਸਿਲਾਈ ਆਊਗੀ, ਠੀਕ ਹੈ। ਹੁਣ ਦੇਖੋ ਆਪਾਂ ਆਹ ਫਿਟਿੰਗ ਵਾਲੀ ਜਿਹੜੀ ਸਿਲਾਈ ਹੈਗੀ ਹੈ, ਠੀਕ ਹੈ, ਇੱਥੋਂ ਇੱਥੇ ਸਿਲਾਈ ਕੀਤੀ ਹੋਈ ਹੈ, ਇੱਥੋਂ ਹੀ ਆਪਾਂ ਸਿਲਾਈ ਦੁਬਾਰਾ ਲਾਉਣੀ ਸ਼ੁਰੂ ਕਰਨੀ ਹੈ। ਹੌਲੀ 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 ਇੱਥੋਂ ਲਿਆ ਕੇ ਆਪਾਂ ਇੱਥੇ ਜਿੱਥੇ ਆਪਾਂ ਨਿਸ਼ਾਨੀ ਲਾਈ ਹੈ ਇੱਕ ਇੰਚ ਦੇ ਫਰਕ ਤੇ, ਇੱਥੇ ਆਪਾਂ ਕੱਢ ਦਾਂਗੇ। ਦੇਖੋ ਆਪਾਂ ਆਹ ਸਿਲਾਈ ਫਿਟਿੰਗ ਵਾਲੀ ਇੱਥੇ ਲਾਉਣੀ ਸ਼ੁਰੂ ਕਰਾਂਗੇ ਸਿਲਾਈ। ਹੁਣ ਇੱਥੋਂ ਆਪਾਂ ਇੱਕ ਵਾਰੀ ਘੁਮਾ ਕੇ ਜਿਹੜੀ ਇਹ ਸਿਲਾਈ ਇਹਨੂੰ ਪੱਕੀ ਕਰ ਦਾਂਗੇ। ਜੇ ਤੁਹਾਡਾ ਦਿਲ ਕਰਦਾ ਤੇ ਹੁਣ ਤੁਸੀਂ ਦੁਬਾਰਾ ਵੀ ਇੱਥੋਂ ਹੁਣ ਤੋਂ ਹੀ, ਕਿਉਂਕਿ ਵਾਰ-ਵਾਰ ਉਧੇੜਨਾ ਔਖਾ ਹੁੰਦਾ, ਹੁਣ ਤੋਂ ਹੀ, ਜਾਂ ਵਾਰ-ਵਾਰ ਸਿਲਾਈ ਲਾਉਣੀ ਵੀ ਔਖੀ ਹੁੰਦੀ ਆ, ਹੁਣ ਤੋਂ ਹੀ ਇੱਥੋਂ ਅੱਧੇ ਇੰਚ ਦੇ ਹਿਸਾਬ ਦੇ ਨਾਲ ਤੁਹਾਨੂੰ ਲੱਗਦਾ ਵੀ ਤੁਹਾਡਾ weight ਵੱਧ ਸਕਦਾ, ਤੇ ਹੁਣ ਤੋਂ ਹੀ ਅੱਧੇ ਇੰਚ ਦੇ ਹਿਸਾਬ ਦੇ ਨਾਲ ਜਿਹੜੀ ਇੱਥੇ ਖੁੱਲ੍ਹੇ ਦੀ ਜਿਹੜੀ ਸੀਨ ਤੁਸੀਂ ਮਾਰ ਸਕਦੇ ਆ। ਸੋ ਇੱਥੇ ਆ ਕੇ ਜਿਹੜੀ ਆਪਾਂ ਇਹ ਸਿਲਾਈ ਆ, ਇਹ ਇਹਦੇ ਨਾਲ ਹੀ ਜਿਹੜੀ ਆ ਪਹਿਲੀ ਸਿਲਾਈ ਦੇ ਨਾਲ ਹੀ ਜਿਹੜੀ ਆਪਾਂ ਮੈਚ ਕਰ ਦਾਂਗੇ। ਇਸੇ ਤਰੀਕੇ ਦੇ ਨਾਲ ਹੀ ਆਪਾਂ ਦੂਜੀ ਸਾਈਡ ਤੋਂ ਵੀ ਇਦਾਂ ਹੀ ਸਿਲਾਈ ਲਾ ਲਾਂਗੇ। ਦੂਜੀ ਸਾਈਡ ਤੇ ਵੀ ਆਪਾਂ ਜਿਹੜੀ ਨਿਸ਼ਾਨੀ ਲਾਈ ਹੋਈ ਆ, ਆ ਦੇਖੋ ਆਹ ਆਪਾਂ ਇੱਥੇ ਨਿਸ਼ਾਨੀ ਲਾਈ ਸੀ ਇਸੇ ਤਰੀਕੇ ਦੇ ਨਾਲ ਹੀ, ਕਿਉਂਕਿ ਆਪਾਂ ਜਿਹੜੀਆਂ ਪਹਿਲੀਆਂ ਸਿਲਾਈਆਂ ਉਹ ਹਜੇ ਖੁੱਲ੍ਹੀਆਂ ਨਹੀਂ ਜਿਹੜੀਆਂ ਲੱਗੀਆਂ ਸੀ। ਇੱਥੇ ਰੱਖਾਂਗੇ ਆਪਾਂ ਕਮਰ ਵਾਲੀ ਸਿਲਾਈ ਤੇ, ਠੀਕ ਹੈ। ਤੇ ਇੱਥੋਂ ਆਪਾਂ ਇੱਥੇ ਆਪਾਂ ਡਬਲ ਕਰਕੇ ਸਿਲਾਈ ਜਿਹੜੀ ਲਾ ਦਾਂਗੇ। ਹੁਣ ਜਦੋਂ ਇੱਥੋਂ ਘੁਮਾਉਣਾ, ਸੂਈ ਦੇ ਨੱਕੇ ਨੂੰ ਆਪਾਂ ਬਿਲਕੁਲ ਇਹਦੇ 'ਚ ਖੁਬੋ ਦਾਂਗੇ ਤੇ ਇੱਥੋਂ ਆਪਾਂ ਸੂਟ ਨੂੰ ਜਿਹੜਾ ਘੁਮਾ ਲਾਂਗੇ। ਆ ਦੇਖੋ, ਆਪਾਂ ਆਹ ਜਿਹੜੀ ਸਿਲਾਈ ਆ ਉਹ ਲਾ ਲਈ ਆ। ਹੁਣ ਆਪਾਂ ਕੀ ਕਰਨਾ, ਜਿਹੜੀ ਆਹ ਸੀਨ ਆ ਇਹਨੂੰ ਆਪਾਂ ਖੋਲਾਂਗੇ। ਦੇਖੋ, ਸੀਨਾ ਆਪਾਂ ਲਾ ਲਈ। ਹੁਣ ਆਪਾਂ ਕੀ ਕਰਨਾ, ਆਹ ਜਿਹੜੀ ਸਿਲਾਈ ਆ ਨਾ ਆਪਣੀ, ਜਿਹੜੀ ਪਹਿਲੀ ਫਿਟਿੰਗ ਵਾਲੀ ਸਿਲਾਈ ਲੱਗੀ ਹੋਈ ਹੈ, ਇਹਨੂੰ ਆਪਾਂ ਉਧੇੜ ਲਾਂਗੇ। ਦੋਨੇ ਸਾਈਡ ਤੋਂ ਹੀ ਆਪਾਂ ਇਹਨੂੰ ਖੋਲ ਲਾਂਗੇ। ਤੇ ਜੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਕਰ ਲਓ। ਹਾਂਜੀ, ਦੇਖੋ ਆਪਾਂ ਨਾ ਜਿਹੜੀ ਫਿਟਿੰਗ ਵਾਲੀ ਸੀਨ ਆ ਇਹ ਖੋਲ ਲਈ ਇੱਥੋਂ, ਠੀਕ ਹੈ। ਆ ਦੇਖੋ, ਪਰ ਹੁਣ ਦੇਖੋ ਇਹ ਤਾਂ ਚਲੋ ਆਪਾਂ ਇਹ ਤੋਂ ਖੋਲ ਲਾਂਗੇ, ਖੁੱਲਾ ਕਰ ਲਾਂਗੇ ਸੂਟ। ਜ਼ਿਆਦਾਤਰ ਹੁਣ ਜਦੋਂ ਆਪਾਂ ਖੋਲਦੇ ਹਾਂ ਇੱਥੋਂ ਆਹ ਸਾਈਜ਼ ਤੋਂ, ਹਿੱਪ ਸਾਈਜ਼ ਤੋਂ, ਠੀਕ ਹੈ, ਕੀ ਪ੍ਰੋਬਲਮ ਆਉਂਦੀ? ਦੇਖੋ, ਇਦਾਂ ਜਦੋਂ ਖਿੱਚ ਪੈਂਦੀ ਹੈ ਨਾ ਤਾਂ ਸੂਟ ਆ ਜਿਹੜਾ ਫਟ ਜਾਂਦਾ। ਆ ਦੇਖੋ, ਆ ਹੁਣ ਵੈਲਵਟ ਹੈ, ਫਟ ਗਈ ਆ ਕਿਉਂਕਿ ਇਹ ਤੇ ਖਿੱਚ ਪਈ ਸੀਗੀ। ਹੁਣ ਇਹ ਤੋਂ ਇਹਨੂੰ ਆਪਾਂ ਕਿੱਦਾਂ ਸੈੱਟ ਕਰਨਾ, ਉਹ ਵੀ ਤੁਹਾਨੂੰ ਦੱਸਦੀ। ਦੇਖੋ, ਇਹ ਆ ਵੈਲਵਟ ਦਾ ਕੱਪੜਾ, ਜੇ ਵੈਲਵਟ ਆ ਜਾਂ ਸ਼ਨੀਲ ਆ, ਇਹ ਦੋਨੇ ਕੱਪੜੇ ਆ ਜਿਹੜੇ ਐਡਜਸਟ ਹੋ ਜਾਂਦੇ, ਕਿਉਂਕਿ ਆਪਾਂ ਅੰਦਰ ਤੋਂ ਜਦੋਂ ਸੂਈ ਦੇ ਨਾਲ ਧਾਗਾ ਪਾ ਕੇ ਆਪਾਂ ਇਹਨੂੰ ਕਰਦੇ ਆ ਨਾ ਫਿਕਸ, ਤੇ ਇਹ ਸੈੱਟ ਹੋ ਜਾਂਦਾ। ਰਹੀ ਗੱਲ ਸਿਲਕ ਦੇ ਸੂਟਾਂ ਦੀ, ਸਿਲਕ ਦੇ ਸੂਟਾਂ ਦੇ ਜਾਂ ਤਾਂ ਤੁਸੀਂ ਉੱਪਰ ਲੈਸ ਲਾ ਸਕਦੇ ਹੋ ਤੇ ਜਾਂ ਫਿਰ ਉੱਪਰ ਜਿਵੇਂ ਬਟਨ ਵਗੈਰਾ ਜਿਹੜਾ ਉਹਦੇ ਨਾਲ ਤੁਸੀਂ ਕੋਈ ਡਿਜ਼ਾਈਨ ਬਣਾ ਸਕਦੇ ਹੋ। ਤੇ ਉਹ ਕਿੱਦਾਂ ਬਣਾਉਣਾ ਉਹ ਵੀ ਤੁਹਾਨੂੰ ਦੱਸਾਂਗੇ। ਤੇ ਇਹਨੂੰ ਆਪਾਂ ਕਿੱਦਾਂ ਕਰਨਾ ਇਹ ਤੁਹਾਨੂੰ ਮੈਂ ਸੂਈ ਦੇ ਨਾਲ ਦੱਸ ਦਿੰਦੀ ਹਾਂ, ਬਹੁਤ ਸੌਖੇ ਤਰੀਕੇ ਤੇ ਪਤਾ ਵੀ ਨਹੀਂ ਲੱਗੂਗਾ। ਪਲੱਸ ਤੁਸੀਂ ਜੇ ਨਹੀਂ ਕੋਈ ਡਿਜ਼ਾਈਨ ਬਣਾਉਣਾ, ਲੈਸ ਨਹੀਂ, ਫਿਰ ਤੁਸੀਂ ਰਫੂ ਕਰਾ ਸਕਦੇ ਹੋ, ਪਤਾ ਨਹੀਂ ਲੱਗੂਗਾ। ਉੱਪਰ ਜੇ ਆਪਾਂ ਰਫੂ ਕਰਾ ਕੇ ਹਲਕੀ ਜਿਹੀ ਪ੍ਰੈਸ ਕਰ ਦਾਂਗੇ, ਬਿਲਕੁਲ ਪਤਾ ਨਹੀਂ ਲੱਗੂਗਾ। ਤੇ ਇਹਦਾ ਹੱਲ ਕੀ ਕਰਨਾ ਇਹ ਆਪਾਂ ਤੁਹਾਨੂੰ ਦੱਸਦੇ ਹਾਂ। ਹਾਂਜੀ, ਆਹ ਦੇਖੋ, ਆਹ ਜਿਹੜਾ ਕੱਟ ਆ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਫੜਾਂਗੇ ਤੇ ਸੂਈ ਦੇ ਨਾਲ ਆਪਾਂ ਜਿਹੜਾ ਇਹਨੂੰ ਆਹ ਜਿਹੜਾ ਮੈਂ ਡਬਲ ਧਾਗਾ ਪਾ ਲਿਆ, ਠੀਕ ਹੈ, ਤੇ ਇਹਨੂੰ ਸੂਈ ਦੇ ਨਾਲ ਆਪਾਂ ਦੇਖੋ, ਇਹ ਜਿਹੜਾ ਤਰੀਕਾ ਨਾ ਸਿਰਫ ਵੈਲਵਟ ਤੇ ਸ਼ਨੀਲ ਦੇ ਕੱਪੜਿਆਂ ਵਾਸਤੇ ਆ, ਹੋਰ ਕਿਸੇ ਵਾਸਤੇ ਨਹੀਂ। ਹੋਰ ਕਿਤੇ ਤੁਸੀਂ ਕਰੋਗੇ ਤੇ ਉਹ ਦਿਸੂਗਾ, ਠੀਕ ਹੈ। ਆਪਾਂ ਬਿਲਕੁਲ ਹਲਕਾ ਹਲਕਾ ਜਿਹਾ ਇਦਾਂ ਤੰਦ ਚੱਕਣਾ। ਇੱਥੇ ਆਪਾਂ ਇਹਨੂੰ ਲੌਕ ਕਰ ਦਾਂਗੇ।
ਆਹ ਦੇਖੋ, ਇਸ ਚੀਜ਼ ਤੇ ਸੀ, ਦੇਖੋ ਬਿਲਕੁਲ ਵੀ ਪਤਾ ਨਹੀਂ ਲੱਗਦਾ ਪਿਆ। ਸਿਰਫ ਇਹ ਜਿਹੜਾ ਤਰੀਕਾ ਹੈ ਸਿਰਫ ਵੈਲਵਟ ਦੇ ਸੂਟ ਤੇ ਕੰਮ ਆਊਗਾ ਜਾਂ ਸ਼ਨੀਲ ਦੇ ਸੂਟ ਤੇ। ਸਿਲਕ ਦੇ ਸੂਟ ਤੇ ਤੁਹਾਨੂੰ ਰਫੂ ਕਰਾਉਣਾ ਪਊਗਾ ਜਾਂ ਉੱਪਰ ਲੈਸ ਲਾ ਕੇ ਕੋਈ ਨਾ ਕੋਈ ਡਿਜ਼ਾਈਨ ਬਣਾਉਣਾ ਪਊਗਾ। ਦੇਖੋ ਹੁਣ ਆਪਣਾ ਮੇਨ ਕੰਮ ਜਿਹੜਾ ਉਹ ਹੋ ਗਿਆ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਜਿਹੜਾ ਜਿੰਨਾ ਆਪਾਂ ਘੇਰਾ ਸੀ, ਦੇਖੋ ਲਾਈਨਿੰਗ ਅਲੱਗ ਕਰ ਲਈ ਸੀ ਆਪਾਂ, ਠੀਕ ਹੈ। ਆਪਾਂ ਪਹਿਲਾਂ ਲਾਈਨਿੰਗ ਨੂੰ ਫਿਕਸ ਕਰ ਦਾਂਗੇ ਤੇ ਉਸ ਤੋਂ ਬਾਅਦ ਕੀ ਕਰਨਾ, ਆਪਾਂ ਜਿਹੜੇ ਚਾਕ ਜਿੰਨਾ ਕੁ ਆਪਾਂ ਘੇਰਾ ਰੱਖਣਾ ਸੀ ਓਨਾ ਕੁ ਆਪਾਂ ਜਿਹੜਾ ਘੇਰਾ ਰੱਖ ਲਾਂਗੇ, ਠੀਕ ਹੈ। ਆ ਦੇਖੋ ਇਸ ਚੀਜ਼ ਤੋਂ ਤੁਸੀਂ ਮੈਜ਼ਰ ਕਰਨਾ ਵਾ, ਠੀਕ ਹੈ। ਇਸ ਚੀਜ਼ ਤੋਂ ਆਮ ਕਰਕੇ ਜਿੰਨੀ ਹਿੱਪ ਸਾਈਜ਼ ਤੋਂ ਹੁੰਦਾ ਓਨਾ ਹੀ ਆਪਾਂ ਘੇਰਾ ਰੱਖਦੇ ਹੁੰਦੇ ਹਾਂ, ਕਈ ਵੱਧ ਘੱਟ ਰੱਖ ਲੈਂਦੇ ਆ। ਤੇ ਜਿੰਨਾ ਤੁਸੀਂ ਰੱਖਣਾ ਹੁਣ ਤੁਸੀਂ ਉਹ ਇੱਧਰੋਂ ਫੋਲਡ ਕਰੋਗੇ, ਇਸ ਚੀਜ਼ ਤੋਂ ਫੋਲਡ ਕਰਕੇ ਇੱਦਾਂ ਇਹਨੂੰ ਫੋਲਡ ਕਰਕੇ ਤੇ ਜਿਹੜੀ ਆਪਾਂ ਸਿੱਧੀ ਆ ਉਹ ਸਿਲਾਈ ਉਹ ਲਾ ਦਾਂਗੇ। ਇਹ ਇੱਕ ਵਾਰੀ ਆਪਾਂ ਮੋਟੇ ਬੱਖੇ ਦੀ ਸਿਲਾਈ ਜਿਹੜੀ ਲਾਉਣੀ ਆ। ਹੁਣ ਜੋ ਤੁਸੀਂ ਫੋਲਡ ਕਰਨਾ ਨਾ, ਇੱਕ ਚੀਜ਼ ਦਾ ਧਿਆਨ ਰੱਖਣਾ, ਦੇਖੋ ਹੁਣ ਇਹਦੇ ਵਿੱਚ ਤੁਹਾਨੂੰ ਇੱਕ ਹੱਲ ਹੋਰ ਲੱਭਣਾ। ਦੇਖੋ ਇਨ ਕੇਸ ਤੁਹਾਡੀ ਲਾਈਨਿੰਗ ਸ਼ਰਿੰਕ ਆ ਨਾ, ਤੁਸੀਂ ਇਹਨੂੰ ਥੋੜ੍ਹਾ ਇੱਧਰ ਹੀ ਸਾਈਡ 'ਤੇ ਰੱਖਿਓ, ਠੀਕ ਹੈ, ਆਪਦੀ ਲਾਈਨਿੰਗ ਨੂੰ, ਫਿਰ ਤੁਹਾਨੂੰ ਮਤਲਬ ਕੋਈ ਪ੍ਰੋਬਲਮ ਨਹੀਂ ਆਊਗੀ, ਲਾਈਨਿੰਗ ਵੀ ਤੁਹਾਡੀ ਨਾਲ ਹੀ ਸੈੱਟ ਹੋ ਜੂਗੀ, ਠੀਕ ਹੈ। ਹੁਣ ਆਪਾਂ ਕੀ ਕਰਨਾ, ਇੱਥੋਂ ਇਸ ਤਰੀਕੇ ਦੇ ਨਾਲ ਫੋਲਡ ਕਰਕੇ ਤੇ ਇਹਨੂੰ ਡਬਲ ਫੋਲਡ ਕਰਕੇ ਤੇ ਆਪਾਂ ਜਿਹੜਾ ਘੇਰਾ ਜਿੰਨਾ ਆਪਾਂ ਨੂੰ ਚਾਹੀਦਾ ਓਨਾ ਆਪਾਂ ਬਣਾ ਸਕਦੇ ਹਾਂ। ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਇਹਨੂੰ ਫੋਲਡ ਕਰ ਦਾਂਗੇ ਤੇ ਆਪਾਂ ਜਿਹੜੀ ਸਿੱਧੀ ਉਹ ਸਿਲਾਈ ਲਾ ਦਾਂਗੇ। ਹਾਂਜੀ, ਤੇ ਆਹ ਦੇਖੋ ਆਪਾਂ ਜਿਹੜੀ ਤਰਪਾਈ ਵਾਸਤੇ ਲੇੜੀ ਮਾਰ ਲਈ ਹੈ, ਠੀਕ ਹੈ। ਜਿੰਨਾ ਕੁ ਆਪਾਂ ਨੂੰ ਸੂਟ ਦੀ ਆਹ ਦੇਖੋ ਚਾਹੀਦਾ ਸੀ ਹਿੱਪ ਤੇ ਘੇਰਾ, ਓਨਾ ਕੁ ਆਪਾਂ ਕਰ ਲਿਆ। ਹੁਣ ਆਪਾਂ ਤਰਪਾਈ ਕਰਕੇ ਤੇ ਆਪਾਂ ਆਈਆਂ ਕਰ ਦਾਂਗੇ ਤੇ ਸੂਟ ਆਪਣਾ ਬਿਲਕੁਲ ਵਧੀਆ ਜਿੰਨੀ ਕੁ ਆਪਾਂ ਨੂੰ ਸਾਈਜ਼ ਚਾਹੀਦਾ ਸੀ ਓਨਾ ਬਣ ਗਿਆ। ਦੇਖੋ ਘੇਰਾ ਵੀ ਜਿਹੜਾ ਆਪਣਾ ਵਧੀਆ ਬਣ ਗਿਆ ਵਾ। ਸੋ ਤੁਸੀਂ ਇਸੇ ਤਰੀਕੇ ਦੇ ਨਾਲ ਜਿਹੜੇ ਤੁਹਾਡੇ ਦੂਜੇ ਸੂਟ ਆ ਜਿਹੜੇ ਕੁਛ ਕੁ ਟਾਈਟ ਹੋ ਗਿਆ, ਕੁਛ ਕੁ ਸ਼ਰਿੰਕ ਹੋ ਗਿਆ, ਤੁਸੀਂ ਇਸ ਤਰੀਕੇ ਦੇ ਨਾਲ ਬਣਾ ਸਕਦੇ ਹੋ। ਹਾਂ, ਇੱਕ ਚੀਜ਼ ਹੋਰ ਆ, ਕਈ ਵਾਰੀ ਪਤਾ ਕੀ ਹੁੰਦਾ ਕਿ ਆਪਾਂ ਆਹ ਚੀਜ਼ਾਂ ਖੋਲ੍ਹ ਦਿੰਦੇ ਆ, ਵਿੱਚ ਮਾਰਜਨ ਨਹੀਂ ਹੁੰਦਾ। ਜੇ ਮਾਰਜਨ ਨਹੀਂ ਹੈ ਫਿਰ ਆਪਾਂ ਕਿੱਦਾਂ ਸੈਟਿੰਗ ਕਰਨੀ, ਆਪਾਂ ਅਗਲੀ ਵੀਡੀਓ ਦੇ ਵਿੱਚ ਉਹੀ ਡਿਸਕਸ ਕਰਾਂਗੇ। ਸੋ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ, ਸਮਝ ਵੀ ਲੱਗੀ ਹੋਊਗੀ। ਸੋ kudrat' creation ਦੇਖਣ ਵਾਸਤੇ ਧੰਨਵਾਦ, ਤੇ ਜੇਕਰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ, ਤੇ ਆਪਾਂ ਅਗਲੀ ਵੀਡੀਓ ਵਿੱਚ ਫਿਰ ਮਿਲਾਂਗੇ, ਤੇ ਆਪਦੀਆਂ ਡਿਮਾਂਡਾਂ ਦੱਸਣੀਆਂ ਬਿਲਕੁਲ ਵੀ ਨਾ ਭੁੱਲਿਓ। So thanks for watching kudrat creation.